ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੱਚੀ ਦੇ ਅੱਖਾਂ ਚੋਂ ਨਿਕਲਦੇ ਹੋਏ ਹੰਝੂ ਇਹ ਪਾਣੀ ਨਹੀਂ ਹੈਗਾ ਇਹ ਉਹ ਦੁੱਖ ਆ ਜਿਹੜਾ ਅੱਜ ਦੇ ਸਮੇਂ ਚ ਅੱਜ ਦੀ ਸਾਡੀ ਲਹੂ ਦੀਆਂ ਟੰਡਾਂ ਜਿਹੜੀਆਂ ਟੁੱਟਦੀਆਂ ਜਾ ਰਹੀਆਂ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਧੀਏ ਨਾਲ ਜਿਹਨੇ ਫੇਰੇ ਲਏ ਉਹ ਵੀ ਛੱਡ ਕੇ ਚਲੀ ਗਈ ਨਾਲ ਦੇ ਹੋਰ ਜੰਮੇ ਭਰਾ ਭੈਣ ਵੀ ਪਿੱਛੇ ਮੁੱਕਰ ਗਏ ਹਨਾ ਤੇ ਪਰ ਤੂੰ ਮੇਰੀ ਧੀ ਨੇ ਇਸ ਸਮਰਚ ਆਪਣੇ ਬਾਪ ਦਾ ਗੰਦ ਧੋਇਆ ਹੈ ਨਾ ਉਹਨੂੰ ਨਮਾਇਆ ਧਵਾਇਆ ਉਹਦਾ ਲੈਟਰਨ ਬਾਥਰੂਮ ਸਾਫ ਕੀਤਾ ਮੇਰੀ ਧੀ ਬਾਈ ਗਰੂ ਤੈਨੂੰ ਤੰਦਰੁਸਤੀਆਂ ਬਖਸ਼ੇ ਮੇਰੀ ਧੀ ਅੰਦਰ ਪਿਆ ਬੰਦਾ ਜੱਜ ਸਿੰਘ ਆ ਨਾਂ ਤਾਂ ਜੱਜ ਰੱਖਿਆ ਸੀ ਮਾਪਿਓ ਨੇ ਪਰ ਅੱਜ ਜੱਜ ਦੇ ਹਾਲਾਤ ਦੇਖੋਗੇ ਜੇ ਤੁਸੀਂ ਸ਼ਾਇਦ ਤੁਹਾਡੀ ਰੂਹ ਕੰਬ ਜਵੇ ਸਰੀਰ ਸਾਰਾ ਖੜ ਚੁੱਕਿਆ ਹੱਥ ਇਦਾਂ ਬਿੰਗੇ ਹੋ ਗਏ ਨੇ ਦੋਨੇ ਪੈਰ ਇਦਾਂ ਬਿੰਗੇ ਹੋ ਗਏ ਨੇ ਦੋਨੇ ਤਿੰਨ ਸਾਲਾਂ ਤੋਂ ਮੰਜੇ ਤੇ ਪਿਆਏ ਜੱਜ ਆਪਣਿਆਂ ਤੋਂ ਇਨਸਾਫ ਦੀ ਗੁਹਾਰ ਲਾ ਰਿਹਾ ਆਪਣਿਆਂ ਤੋਂ ਵੀ ਯਾਰ ਮੈਂ ਤੁਹਾਡਾ ਭਰਾ ਆ ਮੈਂ ਤੁਹਾਡੇ ਨਾਲ ਦਾ ਜੰਮਿਆ ਹੋਇਆ ਮੈਨੂੰ ਮੇਰਾ ਆਪਣਾ ਹੋਣ ਦਾ ਤਾਂ ਘੱਟੋ ਘੱਟ ਜਿਹੜਾ ਮੇਰਾ ਬਣਦਾ ਮਾਣ ਸਤਕਾਰ ਆ ਪਿਆਰ ਆ ਜਿਹੜੀ ਮੇਰੀ ਸੇਵਾ ਉਹ ਤਾਂ ਕਰ ਲੋ ਤੁਸੀਂ ਪਰ ਕੋਈ ਵੀ ਨਹੀਂ ਕਰ ਰਿਹਾ ਜਿਹਦੇ ਨਾਲ ਵਿਆਹ ਕਰਾਇਆ ਸੀ ਜਿਹਦੇ ਨਾਲ ਆਨੰਦ ਕਾਰਜ ਕਰਾਏ ਸੀ ਲਾਮਾਂ ਲਈਆਂ ਸੀ ਉਹ ਵੀ ਛੱਡ ਕੇ ਚਲੀ ਗਈ ਜਿਨੇ ਇਸਹਾਰਸ ਦੇਣਾ ਸੀ ਆਖਰੀ ਸਵਾਸਾਂ ਤੱਕਰ ਉਹਨੇ ਵੀ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਲਿਆ ਪਰ ਅੱਜ ਸਾਡੇ ਕੋਲੇ ਇਹ ਨਗਰ ਦੇ ਪਤਵੰਤੇ ਸੱਜਣ ਪਹੁੰਚਿਆ ਲੈ ਕੇ ਬਾਈ ਨੂੰ ਬਾਈ ਕਿਹੜੇ ਪਿੰਡੋਂ ਆਏ ਤੁਸੀਂ ਮੈਂ ਪ੍ਰਗਟ ਸਿੰਘ ਅਮਰਾੜ ਵਾਲਾ ਜੀ ਮਲੁਖਾ ਦੀ ਸੇਵਾ ਕੀਤੀ ਹਾਂ ਹਾਂ ਬਾਈ ਮੈਂ ਤੁਹਾਨੂੰ ਪਛਾਣ ਲੇ ਪਰ ਮੈਂ ਤੁਹਾਡੇ ਮੂੰਹੋਂ ਕਹਿੰਦਾ ਮਰਾੜਾਂ ਵਾਲਾ ਪਿੰਡ ਆ ਤੁਹਾਡਾ ਬਾਈ ਜਾਨਾ ਪ੍ਰਗਟ ਸਿੰਘ ਆ ਇਹਨੇ ਬਾਈ ਨੇ ਗੀਤ ਲਿਖਿਆ ਸੀ ਜਿਹੜਾ ਸਾਡੇ ਬੱਲ ਸਾਹੂ ਪੁਰੀਏ ਵੀਰ ਨੇ ਗਾਇਆ ਸੀ ਉਹ ਬਾਈ ਅੱਜ ਆਪਣੇ ਪਿੰਡੋਂ ਇੱਕ ਦੁਖਿਆਰੇ ਨੂੰ ਲੈ ਕੇ ਆਇਆ ਤੇ ਵੀਰੇ ਹੱਥ ਨਾਲ ਜੋੜ ਅਸੀਂ ਤਾਂ ਤੇਰੇ ਭਰਾ ਹੀ ਆ ਪਰ ਇਹਨਾਂ ਲੋਕਾਂ ਨੂੰ ਦੁੱਖ ਲੱਗਿਆ ਇਹਨਾਂ ਨੂੰ ਪਤਾ ਲੱਗਿਆ ਜਦੋਂ ਇਸ ਧੀ ਨਾਲ ਜਿਹਦਾ ਨਾਂ ਜੀਵਿਕਾ ਇਹ ਜੀਵਿਕਾ ਦਾ ਮਤਲਬ ਜੀਵਨ ਆ ਜੀਵਿਕਾ ਦਾ ਮਤਲਬ ਆ ਜੋ ਬਾਪ ਲਈ ਕੀ ਆ ਉਹ ਹੀ ਜਾਣਦਾ ਉਹ ਜੱਜ ਸਿੰਘ ਨੂੰ ਹੀ ਪਤਾ ਵੀ ਮੇਰੀ ਧੀ ਮੇਰੇ ਲਈ ਕੀ ਮਹਨੇ ਰੱਖਦੀ ਆ ਕੀ ਬਣਾ ਲੈਣੀ ਰੋਟੀ ਤੈਨੂੰ ਬਣਾਉਣੀ ਆਉਂਦੀ ਆ ਤੈਨੂੰ ਕੀ ਬਣਾਉਣੀ ਸੀ ਰੋਟੀ ਚ ਰੋਟੀ ਸਬਜੀ ਸਬਜੀ ਤੇਰੇ ਨਾਨਕੇ ਕਿੱਥੇ ਪੁੱਤ ਕੋਟਕਪੁਰਾ ਓਕੇ ਮੰਮੀ ਨਾਲ ਕਿਤੇ ਗੱਲ ਹੋਈ ਤੇਰੀ ਹੁਣ ਜਦੋਂ ਮੰਮੀ ਅੱਜ ਤੋਂ 3 ਸਾਲ ਪਹਿਲਾਂ ਗਈ ਛੱਡ ਕੇ ਤੈਨੂੰ ਦੱਸ ਕੇ ਗਈ ਸੀ ਅਸੀਂ ਇਕੱਲੀ ਆਪੇ ਚੱਲੇਗੀ ਮਾਤੇ ਦੇ ਡੈਡੀ ਨਾਂ ਨਾ ਵਾਲੀ ਇਹ ਕਿੜਾ ਕਮੁੰਦਾ ਸੀ ਕਿਤੇ ਹੋਰ ਮੁੰਡੇ ਨਾਲ ਚਲੇ ਗਈ ਸੀ ਠੀਕ ਆ ਪੁੱਤ ਤੂੰ ਰੋਕਿਆ ਨਹੀਂ ਵੀ ਮੰਮੀ ਰੋਕਦੇ ਮੈਂ ਇਕੱਲੀ ਕੀ ਕਰੂੰਗੀ ਉਹ ਨਹੀਂ ਮੈਂ ਕੀ ਕਰਾਂ ਨਾ ਵੀ ਜਾਓ ਕਿਸੋ ਕੁ ਨਹੀਂ ਮੈਂ ਕੀ ਕਰਾਂ ਹੈ ਹੁਣ ਤੂੰ 8ਵਾਂ ਚ ਹੋਰੋਂ ਕਿਹੜੀ ਕਲਾਸ ਚ ਸੀ ਤੂੰ ਅਡਾ ਮੈਂ 6ਵੀਂ ਚ ਸੀ 6ਵੀਂ ਚ ਸੀ ਰੋਣਾ ਬੁੱਤ ਰੋਣਾ ਸੱਤਵੀਂ ਚ ਦੂਜੇ ਨੰਬਰ ਤੇ ਆਈ ਹਾਂ ਸੱਤਵੀਂ ਕਲਾਸ ਚ ਦੂਜੇ ਨੰਬਰ ਤੇ ਆਈ ਹੈ ਮੇਰੀ ਤੀ ਹੁਣ ਤੂੰ ਸਾਡੇ ਕੋਲੇ ਰਹਿ ਕੇ ਇੱਥੇ ਪਾਪਾ ਦੀ ਦੇਖ ਦੇਖ ਕਰਨੀ ਪੜੇਗੀ ਵੀ ਸਾਡੇ ਕੋਲੇ ਪੱਕਾ ਬੜਾ ਨੀ ਜੀਵਿਕਾ ਅਸੀਂ ਪੁੱਤ ਤੇਰੇ ਚਾਚੇ ਤੇਰੇ ਮਾਮੇ ਤੇਰੇ ਪਾਪ ਤਾਏ ਚਾਚੇ ਬਣ ਸਕੇ ਨਾ ਤੇਰੇ ਪਾਪੇ ਦੀ ਥਾਂ ਤੇ ਤੇਰੇ ਨਾਲ ਖੜ ਸਕੇ ਬਾਬਾ ਜੀ ਸਾਨੂੰ ਹਿੰਮਤ ਬਖਸ਼ ਤੂੰ ਮੇਰੀ ਧੀ ਅੱਜ ਤੋਂ ਬਾਅਦ ਠੀਕ ਹੈ ਮੈਂ ਵੀ ਤੇਰਾ ਬਾਪੂ ਆ ਠੀਕ ਆ ਜਿਵੇਂ ਸਾਡੀਆਂ ਦੂਜੀਆਂ ਧੀਆ ਪਾਪਾ ਕਹਿੰਦੀਆਂ ਨਾ ਆਉਣ ਵਾਲੀਆਂ ਗਿਆ ਬੁਲਾਈਆਂ ਵਾ ਤੇ ਉਵੇਂ ਅਸੀਂ ਤੇਰੇ ਪਾਪਾ ਨੂੰ ਅੱਜ ਤੋਂ ਬਾਅਦ ਠੀਕ ਹੈ ਪੁੱਤ ਬਾਹੋ ਜੱਜਿਆ ਕਿਵੇਂ ਜੱਜਾ ਕੀ ਹਾਲ ਨੇ ਬੰਦ ਬਾਹਰ ਕੱਢੋ ਲਓ ਸਟਿਚਰ ਨਾਲ ਦਾਦੇ ਨਾਲ ਬਾਹਰ ਕੱਢ ਕੇ ਕਰ ਲੈ ਹੈ ਜੀ ਲੱਗੋ ਵੀਰੇ ਦੇਖ ਕੇ ਜਿਹੜੇ ਤੁਹਾਨੂੰ ਪਤਾ ਕਿਵੇਂ ਪਾਇਆ ਹੈ ਨਾ ਵੀਰੇ ਨੇ ਦੇਖੋ ਇੱਕ ਧੀ ਆਪਣੇ ਬਾਪ ਦੇ ਡਾਈਪਰ ਲਾਉਣ ਨੂੰ ਤਾਂ ਪੈਸੇ ਹੀ ਹੈ ਨਹੀਂ ਇੱਕ ਪੈਪਸੀ ਵਾਲੀ 2 ਲੀਟਰ ਦੀ ਬੋਤਲ ਨੂੰ ਵੱਢ ਕੇ ਆਪਣੇ ਬਾਪੂ ਦੇ ਬਾਥਰੂਮ ਵਾਲੀ ਜਗ੍ਹਾ ਤੇ ਮੂਰੇ ਲਾ ਕੇ ਸਕੂਲ ਚਲੇ ਜਾਂਦੀ ਹੈ ਤੇ ਉਹ ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਦੋਂ ਉਹਦੇ ਤੁਪਕਾ ਤੁਪਕਾ ਬਾਥਰੂਮ ਆਈ ਜਾਂਦਾ ਇਸ ਥਾਂ ਤੋਂ ਥੱਲੇ ਵਾਲਾ ਹਿੱਸਾ ਡੈੱਡ ਹੋ ਜਾਂਦਾ ਜਦੋਂ ਰੀਡ ਦੀ ਹੱਡੀ ਟੁੱਟਦੀ ਹੈ ਕਿਸੇ ਦੀ ਉਹ ਜਦੋਂ ਰੀਡ ਦੀ ਹੱਡੀ ਟੁੱਟਦੀ ਆ ਦਿਮਾਗ ਪੂਰਾ ਕੰਮ ਕਰ ਰਿਹਾ ਹੁੰਦਾ ਉੱਪਰਲਾ ਹਿੱਸਾ ਖਾਣ ਪੀਣ ਨੂੰ ਸਭ ਕੁਝ ਸਹੀ ਚੱਲ ਰਿਹਾ ਹੁੰਦਾ ਪਰ ਥੱਲੇ ਵਾਲੇ ਹਿੱਸੇ ਤੇ ਚਾਹੇ ਆਪਾਂ ਚੁੰਡੀਆਂ ਵੱਢੀ ਜਾਈਏ ਚਾਹੇ ਚਾਕੂ ਮਾਰੀ ਜਾਈਏ ਇਹਨੂੰ ਪੇਨ ਨਹੀਂ ਹੋਣੀ ਬਾਈ ਸਭ ਤੋਂ ਪਹਿਲਾਂ ਸਕੈਨ ਡੈੱਡ ਹੋਣ ਲੱਗਦੀ ਹੈ ਬੈਕ ਸਾਈਡ ਦੀ ਜਦੋਂ ਬੰਦਾ ਸਿੱਧਾ ਹੀ ਪਿਆ ਆਪਾਂ ਸਿੱਧੇ ਸੌਂਨੇ ਆ ਰਾਤ ਨੂੰ ਪਿੱਛੋਂ ਪੂਰਾ ਗਰਮੀ ਨਾਲ ਭਿੱਜ ਜਾਂਦੇ ਆ ਜੇ ਆਪਾਂ ਗਰਮੀ ਹੁੰਦੀ ਆ ਤੇ ਐਵੇਂ ਹੀ ਪਿੱਛੇ ਵਾਲਾ ਹਿੱਸਾ ਗਰਮੀ ਨਾਲ ਭਿੱਜਦਾ ਲੈਟਰਨ ਬਾਥਰੂਮ ਵਿੱਚੇ ਨਿਕਲੀ ਜਾਂਦੀ ਹੈ ਪਤਾ ਨਹੀਂ ਲੱਗਦਾ ਹੌਲੀ ਹੌਲੀ ਮਾਸ ਗਲਣਾ ਸ਼ੁਰੂ ਹੋ ਜਾਂਦਾ ਔਰ ਜ਼ਿਆਦਾਤਰ ਜਿਹੜੇ ਇਸ ਤਰ੍ਹਾਂ ਦੇ ਪੇਸ਼ੈਂਟ ਆ ਜਿਨ੍ਹਾਂ ਦੇ ਰੀਡ ਦੀ ਹੱਡੀ ਦੀ ਇੰਜਰੀ ਹੁੰਦੀ ਆ ਸਪਾਈਨਲ ਇੰਜਰੀ ਹੁੰਦੀ ਆ ਉਹਨਾਂ ਦੇ ਵੱਡੇ ਵੱਡੇ ਜ਼ਖਮ ਬਣ ਜਾਂਦੇ ਆ ਪਿੱਛੇ ਬੈੱਡ ਸੋਰ ਹੋ ਜਾਂਦੀ ਆ ਉਹ जख्मਾਂ ਨੂੰ ਭਰਦੇ ਆ ਭਰਦੇ ਹੀ ਇਨਸਾਨ ਆਪਣੀ ਜ਼ਿੰਦਗੀ ਦੀ ਡੋਰ ਆ ਜਿਹੜੀ ਉਹ ਟੁੱਟ ਜਾਂਦੀ ਹੈ ਤੇ ਪੂੰਜੀ ਪੂਰੀ ਹੋ ਜਾਂਦੀ ਪਰ ਇੱਥੇ ਇੱਕ ਧੀ ਜਿਹੜੀ ਜੀਵਿਕਾ ਜਿਹੜੀ ਇਸ ਵੀਰ ਦੀ ਜੀਵਿਕਾ ਦਾ ਕਾਰਨ ਬਣੀ ਰਹੀ ਕਿਉਂਕਿ ਜਿਹਦੇ ਨਾਲ ਲਾਵਾਂ ਲਈਆਂ ਸੀ ਉਹਦਾ ਕੀ ਨਾਂ ਸੀ ਪੁੱਤਰੀ ਮੰਮੀ ਦਾ ਮਨਦੀਪ ਕੌਰ ਤਾਂ ਉਸੇ ਕੁਝ ਸਮੇਂ ਬਾਅਦ ਹੀ ਉਹਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਹੁਣ ਕਦੇ ਉੱਠ ਨਹੀਂ ਸਕਦਾ ਕਦੇ ਤੁਰ ਨਹੀਂ ਸਕਦਾ ਉਹ ਤਾਂ ਉਦੋਂ ਹੀ ਆਪਣੀ ਜ਼ਿੰਦਗੀ ਚ ਅੱਗੇ ਵਧ ਗਈ ਸੀ ਨਵਾਂ ਰਸਤਾ ਰਸਤਾ ਲੱਭ ਕੇ ਨਵਾਂ ਸਾਥੀ ਲੱਭ ਕੇ ਉਹਨੇ ਆਪਣਾ ਜੀਵਨ ਅੱਗੇ ਵਧਾ ਲਿਆ ਤੇ ਆ ਧੀ ਕਰਮਾ ਵਾਲੀ ਐ ਮੈਂ ਤਾਂ ਇਹ ਕਹੂੰਗਾ ਵੀ ਜਿਹਨੂੰ ਆਪਣੇ ਬਾਪ ਦੀ ਸੇਵਾ ਦਾ ਮੌਕਾ ਮਿਲਿਆ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਵਾ ਹਰ ਇੱਕ ਬੰਦੇ ਦੀ ਜ਼ਿੰਦਗੀ ਚ ਆਉਂਦੇ ਆ ਪਰ ਜੋ ਇਸ ਧੀ ਨੇ ਪਿਛਲੇ ਢਾਈ ਤਿੰਨ ਸਾਲਾਂ ਚ ਕੀਤਾ ਨਾ ਇਹ ਲੇਖੇ ਲੱਗ ਗਿਆ ਕਿਤੇ ਤੱਕ ਤੇ ਹੁਣ ਤੁਸੀਂ ਅਰਦਾਸ ਕਰਿਓ ਜਿਹੜਾ ਮਾਨ ਮਰਾੜਾਂ ਵਾਲਾ ਬਾਈ ਕਾਲੇ ਬਾਈ ਦੇ ਸਹਿਯੋਗ ਨਾਲ ਇੱਥੇ ਤਿੱਕਰ ਲੈ ਕੇ ਆਇਆ ਨਾ ਇਸ ਧੀ ਨੂੰ ਤੇ ਇਸ ਦਿਖਿਆਰੇ ਬਾਪ ਨੂੰ ਅਸੀਂ ਇਹਨਾਂ ਦੀ ਸੇਵਾ ਕਰ ਸਕੀ ਇਹਨਾਂ ਦੀ ਸੰਭਾਲ ਕਰ ਸਕੀ ਵੀ ਜਾਂ ਤਾਂ ਕਿਸੇ ਦਾ ਇਹ ਜੈਕਸੀਡੈਂਟ ਨਾ ਹੋਵੇ ਤੇ ਜੇ ਹੋਵੇ ਤੇ ਉਹਦੇ ਭੈਣ ਭਰਾ ਤੇ ਉਹਦੀ ਜੀਵਨ ਸਾਥਣ ਜਾਂ ਉਹਦਾ ਜੀਵਨ ਸਾਥੀ ਇਹਨਾਂ ਨਿਰਦੇਈ ਨਾ ਹੋਵੇ ਜਿਹੜਾ ਐਸ ਕੰਡੀਸ਼ਨ ਛੱਡ ਕੇ ਭੱਜ ਜਵੇ ਕਿਉਂਕਿ ਜਦੋਂ ਸਭ ਤੋਂ ਵੱਧ ਲੋਡ ਆ ਨਾ ਇਨਸਾਨ ਦੀ ਰੀੜ ਦੀ ਹੱਡੀ ਟੁੱਟ ਗਈ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ ਪਤਾ ਹੁਣ ਮੰਜੇ ਤੇ ਆ ਉਸ ਟਾਈਮ ਛੱਡ ਕੇ ਭੱਜ ਗਈ ਉਹ ਭੈਣ ਉਸ ਟਾਈਮ ਛੱਡ ਕੇ ਪਰੇ ਹੋ ਗਈ ਉਹ ਭੈਣ ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ ਉਹਦੇ ਆਪ ਦੇ ਬਹੁਤ سارے ਇਰਮਾਨ ਹੋਣਗੇ ਬਹੁਤ ਸਾਰੀਆਂ ਉਹਦੇ ਸੁਪਨੇ ਹੋਣਗੇ ਪਰ ਗੱਲ ਤਾਂ ਉਹਨਾਂ ਚਾਰ ਲਾਵਾਂ ਦੀ ਕਰਦੇ ਹ ਜਿੱਥੇ ਅਸੀਂ ਉਹਦੇ ਦਰਬਾਰ 'ਚ ਖੜ ਕੇ ਇੱਕ ਦੂਜੇ ਦੇ ਨਾਲ ਸਾਰਾ ਜੀਵਨ ਨਿਭਾਉਣ ਦੀ ਗੱਲ ਕਰਦੇ ਹ ਗੱਲ ਤਾਂ ਉਸ ਸਮੇਂ ਦੀ ਕਰਦੇ ਆ ਜਿੱਦਣ ਜੀਵਿਕਾ ਦਾ ਜਨਮ ਹੋਇਆ ਹੋ ਜਿੱਦਣ ਦੋਨਾਂ ਨੇ ਇਹਨੂੰ ਗੋਦੀ ਚੱਕਿਆ ਹੋ ਇਹਦੇ ਨਾਲ ਚਾਹ ਲਾੜ ਲੜਾਏ ਹੋਣਗੇ ਵੀ ਕੋਈ ਨਾ ਪੁੱਤ ਅਸੀਂ ਤੈਨੂੰ ਬਣਾਵਾਂਗੇ ਕੁਝ ਜਿੱਦਣ ਜੱਜ ਨਾ ਤਾਂ ਜੱਜ ਦੇ ਨਾਂ ਨਾ ਬੁਲਾਇਆ ਜਾਂਦਾ ਸੀ ਪਿੰਡ ਨੂੰ ਪਿੰਡ ਵਾਲੇ ਲੋਕ ਰਿਸ਼ਤੇਦਾਰ ਦੋਸਤ ਮਿੱਤਰ ਪਰ ਕਰਦਾ ਸੀ ਇਹ ਬਾਈ ਦਿਹਾੜੀ ਕਰਦਾ ਸੀ ਵੇਟਰ ਦਾ ਕੰਮ ਕਰਦਾ ਸੀ ਵਿਆਹਾਂ ਸ਼ਾਦੀਆਂ ਚ ਬੇਟਰ ਦਾ ਕੰਮ ਕਰਨ ਜਾ ਰਿਹਾ ਸੀ ਜਦ ਦਿਨ ਐਕਸੀਡੈਂਟ ਹੋਇਆ ਪਰ ਇਹਦਾ ਵੀ ਸੁਪਨਾ ਸੀ ਵੀ ਮੈਂ ਆਪਣੀ ਧੀ ਨੂੰ ਕੁਝ ਬਣਾਉਂਗਾ ਜੇ ਮੈਂ ਨਹੀਂ ਬਣਾਇਆ ਮੇਰਾ ਕੱਲਾ ਨਾ ਹੀ ਆ ਪਰ ਮੈਂ ਆਪਣੀ ਧੀ ਨੂੰ ਕੁਝ ਬਣਾਉਂਗਾ ਪਰ ਅੱਜ ਜਦੋਂ ਉਹ ਧੀ ਆਪਣੇ ਮਜਬੂਰ ਤੇ ਲਾਚਾਰ ਬਾਪ ਨੂੰ ਨਗਨ ਅਵਸਥਾ 'ਚ ਦੇਖਦੀ ਆ ਉਹਨੂੰ ਨਿਭਾਉਂਦੀ ਆ ਉਹਦੀ ਲੈਟਰਨ ਸਾਫ ਕਰਦੀ ਆ ਉਹਦਾ ਵਾਸ਼ਰੂਮ ਸਾਫ ਕਰਦੀ ਆ ਉਦੋਂ ਇਸ ਜੱਜ ਦੇ ਮਨ ਤੇ ਕੀ ਵੀਦਦਾ ਹੋ ਉਦੋਂ ਜੱਜ ਦੇ ਦਿਲ ਚ ਦਿਮਾਗ ਚ ਕੀ ਚੱਲਦਾ ਹੋ ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਭੈਣ ਤੇ ਭਰਾਵੋ ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ ਇਸ ਜੀ ਸਾਡੀ ਧੀ ਇਹ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣ ਗਈ ਆ ਅੱਜ ਅਸੀਂ ਇਹਦੇ ਪਾਪਾ ਬਣ ਕੇ ਇਹਦੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੇ ਪਰ ਇਸ ਵੀਰ ਨੂੰ ਜੱਜ ਨੂੰ ਜਿੰਨੀ ਗੁਰੂ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਸੇਵਾ ਬਖਸ਼ੀ ਅਸੀਂ ਇਹਦੀ ਬੀਰ ਦੀ ਪੂਰੀ ਕਰਾਂਗੇ ਸਾਡੇ ਕੋਲੇ ਪਰਿਵਾਰ ਚ ਹੁਣ ਵੀ 8 ਤੋਂ 10 ਮੈਂਬਰ ਇਦਾਂ ਦੇ ਨੇ ਜਿਨ੍ਹਾਂ ਦੀ ਇਦਾਂ ਰੀੜ੍ਹ ਦੀਆਂ ਸਾਡੀਆਂ ਟੁੱਟੀਆਂ ਹੋਈਆਂ ਜਿਹੜੇ ਜੱਜ ਤਾਂ ਹਜੇ ਬਹੁਤ ਚੰਗੀ ਕੰਡੀਸ਼ਨ ਚ ਆਇਆ ਕਿਉਂਕਿ ਉਹਦੀ ਧੀ ਸੀ ਉਹਨੂੰ ਸੰਭਲਣ ਆਲੀ ਘਰੇ ਕਈਆਂ ਦੇ ਤਾਂ ਇਹ ਵੀ ਨਹੀਂ ਹੁੰਦੀਆਂ ਭਾਈ ਗਲੇ ਕੀੜੇ ਪਏ ਜਮਾ ਹੀ ਪਰ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸੱਚਾ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਿਓ ਵੀ ਅਸੀਂ ਇਸ ਵੀਰ ਦੀ ਸੇਵਾ ਸੰਭਾਲ ਕਰ ਸਕੀਏ ਇਸ ਧੀ ਦੇ ਆਪਣੇ ਬਣ ਸਕੀਏ ਤੇ ਪਿੰਡ ਵਾਲੇ ਬਾਈਆਂ ਦਾ ਧੰਨਵਾਦ ਆ ਦੋ ਪੰਚਾਇਤ ਮੈਂਬਰ ਆਏ ਨੇ ਇੱਕ ਭਾਈ ਇਹ ਵੀ ਭਾਈ ਗੀਤਕਾਰ ਆ ਲਿਖਦਾ ਗਾਣੇ ਕਾਲਾ ਭਾਈ ਤੇ ਮਰਾੜਾ ਵਾਲਾ ਭਾਈ ਤਾਂ ਤੁਸੀਂ ਸੁਣ ਨਹੀਂ ਲਿਆ ਪਰ ਗਟ ਭਾਈ ਦੀ ਗੱਲ ਸਾਰੀ ਹਨਾ ਤੇ ਇਹਨਾਂ ਨੇ ਬੜੀ ਉਮੀਦ ਨਾਲ ਆਸ ਨਾਲ ਇੱਥੇ ਸਾਡੇ ਤਿੱਕਰ ਇਸ ਪਰਿਵਾਰ ਨੂੰ ਬਚਾਇਆ ਤੇ ਅਸੀਂ ਇਹਨਾਂ ਦੀਆਂ ਉਮੀਦਾਂ ਤੇ ਆਸਾਂ ਤੇ ਖਰੇ ਉਤਰ ਸਕੀਏ। ਬਸ ਪੁੱਤ ਹੁਣ ਨੀ ਰੋਣਾ ਜੀਵਿਕਾ ਠੀਕ ਆ। ਬਸ ਹੁਣ ਤਾਂ ਪਾਪਾ ਦੀ ਸੇਵਾ ਹੋਊਗੀ। ਵਧੀਆ ਪਾਪਾ ਨੇ ਠੀਕ ਹੋ ਜਾਣਾ ਤੂੰ ਰੋਜ਼ ਪਾਪਾ ਕੋਲੇ ਬੈਠਾ ਕਰਨਾ, ਖੇਡਣਾ ਕਰਨਾ, ਪੜ੍ਹਿਆ ਵੀ ਕਰਨਾ। ਤੁਹਾਡਾ ਸਾਰਿਆਂ ਦਾ ਫੇਰ ਬਾਈ ਧੰਨਵਾਦ ਆ। ਪਰਮਾਤਮਾ ਕਿਰਪਾ ਕਰੇ ਜਿਹੜਾ ਤੁਸੀਂ ਇਹਨੂੰ ਇੱਥੇ ਤਿੱਕਰ ਲੈ ਕੇ ਆਏ ਹੋ। ਤੇ ਅਗਲਾ ਸਫ਼ਰ ਇਹ ਆਪਦੇ ਪੈਰਾਂ ਤੇ ਬਤੀਤ ਕਰੇ ਸੀ ਇਸ ਕਾਮਨਾ ਨਾਲ ਇਸ ਸੋਚ ਨਾਲ ਇਹਨੂੰ ਰੱਖਦੇ ਆਂ ਬਾਕੀ ਗੁਰੂ ਦੇ ਹੱਥਾ ਜੋਗਿਆ ਹੈ ਨਾ ਮੇਰੀ ਕੁੜੀ ਆ ਜੀ ਤੁਹਾਡਾ ਕਿ ਨਾਮ ਜੀ ਕਿਹੜੀ ਵਿੱਚ ਪੜਦਾਂ 8ਵੀਂ ਜਾਂਦੇ ਆ ਸਕੂਲੇ ਹਾਂ ਜੀ ਕੀ ਹੋਵੇ ਰੈਡੀ ਨੂੰ ਐਕਸੀਡੈਂਟ ਹੋਇਆ ਕਦੋਂ ਹੋਇਆ ਸੀ ਤੁਹਾਨੂੰ ਯਾਦ ਹੈ ਸਰਟੀਫਾਈ ਬੜਾਈ ਮੰਮੀ ਇੱਥੇ ਚੱਲੀਏ ਉਹ ਜਾਂਦੇ ਐਕਸੀਡੈਂਟ ਹੋਣਾ ਨਮੁੰਦਾ ਤਮੁੰਦਾ ਕੌਣ ਮੋੜੀ ਨੂੰਣਾ ਕਈ ਵਾਰ ਇਹ ਗਾਮ ਮੇਲੇ ਦਾਇ ਜੰਤ ਅੱਤ ਚੇ ਨਮਾਇੰਦ ਚਾਚੇ ਦਾਇ ਦੇ ਮੇਰੇ ਧੜੀ ਦੇ ਤੇ ਜਾ ਮਾ ਰੋਟੀ ਘੋੜਣਾ ਨਾ ਕਰੀ ਰੋਟੀ ਹਾਂਜੀ ਸਕੂਲ ਜਾ ਰੋ ਜਾਂਦੇ ਫਿਰ ਸਕੂਲ ਆਉਂਗੀ ਕਦੇ ਕਦੇ ਰਹਿਣਾ ਬੰਦਾ ਬਸ ਸਕੂਲ ਤੇ ਨੋਦੋਏ ਕੌਣ ਆਉਂਦਾ ഗൂരിജുല്ലോട്ട് രോട്ട്